ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਭਰਾਵੋ, ਠੀਕ ਠਾਕ ਹੋ? ਤੁਹਾਡੀਆਂ ਸਿਹਤਾਂ ਦੇ ਕੀ ਹਾਲ ਚਾਲ ਨੇ? ਜਰੂਰ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਜੁੜੇ ਹੋ, ਜਰੂਰ ਕਮੈਂਟ ਕਰਿਓ। ਅਗਲੀ ਵਾਰ ਅਗਲੀ ਵਾਰ 'ਚ ਤੁਹਾਡਾ ਨਾਮ ਬੋਲਿਆ ਕਰਾਂਗੇ ਸਾਰੀਆਂ ਵੀਡੀਓ 'ਚ, ਕਿਉਂ ਹੁਣ ਸੀਜ਼ਨ ਸੀਗਾ, ਸੀਜ਼ਨ ਕਰਕੇ ਖਿੱਚ ਸੀਗੀ ਥੋੜੀ ਜਿਹੀ, ਕਿਉਂ ਆਹ ਮਹੀਨੇ ਵੀ ਬਹੁਤ ਟਰੈਕਟਰ ਸੇਲ ਹੋਏ ਆ। ਪਿਛਲੇ ਤਿੰਨ ਮਹੀਨਿਆਂ ਤੋਂ ਪੂਰਾ ਮਤਲਬ ਵੀ ਪੂਰਾ ਸੀਜ਼ਨ ਸੀਗਾ ਟਰੈਕਟਰਾਂ ਦਾ। ਅਗਲੇ ਮਹੀਨੇ ਤੋਂ ਫ੍ਰੀ ਹੋ ਜਾਂਗੇ, ਤੁਹਾਡੇ ਨਾਂ ਨੂੰ ਬੋਲਿਆ ਕਰਾਂਗੇ ਤੇ ਤੁਹਾਨੂੰ ਮਿਲ ਕੇ ਵੀ ਜਾਵਾਂਗੇ। ਸਾਰੇ ਭਰਾਵਾਂ ਨੂੰ ਕੋਸ਼ਿਸ਼ ਕਰਾਂਗੇ ਕਿੱਥੋਂ ਕਿੱਥੋਂ ਮਿਲੇਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ, ਬਿਨਾਂ ਕਹਿਣ ਤੋਂ ਮੇਰੇ ਵੀਡੀਓ ਸ਼ੇਅਰ ਕਰੀ ਜਾਂਦੇ ਹੋ, ਤੁਹਾਡਾ ਇੰਨਾ ਕੁ ਧੰਨਵਾਦ ਕਰਦਾਗਾ। ਅੱਜ ਤੁਹਾਨੂੰ ਟਰੈਕਟਰ ਦਾ ਆਪਣੇ ਕੋਲ ਕਾਫੀ ਹੋਰ ਆਏ ਹੋਏ ਆ। ਅੱਜ ਦੇਖੋ ਇੱਧਰ ਕਿ ਮੈਸੀ ਵਗੈਰਾ ਪਚਾਨਵੇਂ ਸੌ ਆਏ ਹੋਏ ਆ, ਸਵਰਾਜ ਕਾਫੀ ਆ ਗਏ, ਸਵਰਾਜ ਵਿਕੇ ਵੀ ਬਹੁਤ ਇਸ ਮਹੀਨੇ ਤੇ ਹੋਰ ਵੀ ਬਹੁਤ ਆ ਗਏ। ਆਹ ਇੱਕੀ ਮਾਡਲ ਟਰੈਕਟਰ ਆ ਗਿਆ ਆਪਣੇ ਕੋਲ, ਨੇੜੇ ਹੋ ਕੇ ਨਹੀਂ ਮਾਰਦੇ ਕੈਮਰਾ। ਦੋ ਹਜ਼ਾਰ ਇੱਕੀ ਮਾਡਲ ਬਵੰਜਾ ਦਸ gear pro, gear pro four speed ਚ ਟਰੈਕਟਰ ਆ ਭਰਾਵੋ। ਕੋਈ ਵੀ ਟਰੈਕਟਰ ਖਰੀਦਣਾ ਜੋ ਖਰੀਦ ਲਓ। ਇਹਦਾ ਇਹ ਇੱਕੀ ਮਾਡਲ ਛੇ ਪਚਾਨਵੇਂ ਦਾ ਹੈਗਾ, ਇਹ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਕੀਮਤ ਇੱਕੀ ਮਾਡਲ ਦੀ। ਇਹਦੀ ਕੀਮਤ ਹੈਗੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ। ਇਹ ਬਾਈ ਮਾਡਲ ਆ, ਉਹ ਇੱਕੀ ਮਾਡਲ ਆ, ਵਧੀਆ ਸਾਫ ਟਰੈਕਟਰ ਨੇ। ਅੱਗੇ ਪੰਜਾਹ ਪੰਜਾਹ ਡੀ ਆ ਗਿਆ, ਇਹਦਾ ਰੇਟ ਹੈਗਾ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਇਹ ਵੀ ਬਹੁਤ ਵਧੀਆ ਸਾਫ ਹਾਲਤ 'ਚ ਆ। ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ: ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ। ਇਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਤੁਹਾਡਾ ਸਾਡਾ ਪਿੰਡ ਹੈਗਾ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਟਰੈਕਟਰ ਲੋਨ ਮੇਲਾ ਲੱਗਿਆ ਹੋਇਆ ਭਰਾਵੋ। ਲੋਨ ਮੇਲਾ ਤਾਂ ਕਹਿੰਦੇ ਆ, ਵਿੱਚ ਬੰਦੇ ਕਮੈਂਟ ਸ਼ਮੈਂਟ ਕਰਦੇ ਰਹਿੰਦੇ ਮੇਲਾ ਕਾਹਦਾ। ਕਿਉਂ ਭਰਾਵੋ, ਕਦੋਂ ਇੱਕ ਪਲੇਟਫਾਰਮ ਦੇ ਥੱਲੇ ਤੁਹਾਨੂੰ ਘੱਟੋ ਘੱਟ ਪੰਜਾਹ ਪਲੱਸ ਟਰੈਕਟਰ ਮਿਲਣ, ਉਦੋਂ ਮੇਲੇ ਹੀ ਲੱਗ ਜਾਂਦਾ। ਉਦੋਂ ਆਪਾਂ ਕਦੋਂ ਕਾ- ਕਾਫੀ ਕੁਆਂਟੀਟੀ 'ਚ ਚੀਜ਼ ਖੜੀ ਹੋਵੇ, ਉਹਨੂੰ ਮੇਲੇ ਦੇ ਨਾਂ ਤੇ ਹੀ ਆਪਾਂ ਬੋਲ ਦਿੰਦੇ ਆ। ਕਿਉਂ ਮੇਲੇ ਲੱਗਦੇ ਉਹਨਾਂ ਨੂੰ ਤਾਂ ਹੀ ਮੇਲੇ ਕਹਿੰਦੇ ਆ, ਕਦੋਂ ਇਕੱਠ ਬੱਠ ਗੈਦਰਿੰਗ ਜ਼ਿਆਦਾ ਹੋਵੇ। ਕਿਉਂ ਇੱਥੇ ਟਰੈਕਟਰਾਂ ਦੀ ਗੈਦਰਿੰਗ ਜ਼ਿਆਦਾ ਆ। ਟਰੈਕਟਰ ਤਾਂ ਹੁਣ ਥੋੜੇ ਜਿਹੇ ਆ, ਮਤਲਬ ਟਰੈਕਟਰ ਘਟਾਏ ਆ, ਉਹ ਟਰੈਕਟਰ ਇੰਨੇ ਸਾਂਭਦੇ ਨਹੀਂ ਸੀਗੇ। ਕਿਉਂ ਆਪਣੇ ਤਾਂ ਸੱਤਰ ਅੱਸੀ ਟਰੈਕਟਰ ਤਾਂ ਰੂਟੀਨ 'ਚ ਹੁੰਦੀ ਸੀ, ਹੁਣ ਥੋੜੇ ਜਿਹੇ ਆ। ਕਿਉਂ ਇੰਨੇ ਟਰੈਕਟਰ ਸੰਭਾਈ ਕਰਨੀ ਔਖੀ ਸੀ, ਖੜਦੇ ਵੀ ਨਹੀਂ ਇੱਥੇ, ਚਾਲੀ ਕੁ ਟਰੈਕਟਰ ਹੀ ਖੜਦੇ ਆ, ਤੀਹ ਕੁ ਟਰੈਕਟਰ ਔੜ ਖੜਦੇ, ਇਸ ਕਰਕੇ ਥੋੜੇ ਜਿਹੇ ਟਰੈਕਟਰ ਘਟਾਏ ਆ। ਤੇ ਇੱਥੇ ਤੁਸੀਂ ਜਿਵੇਂ ਆ ਪੰਜਾਹ ਪਚਵੰਜਾ ਈ, ਪੰਜਾਹ ਪਚਵੰਜਾ ਈ ਦੀ ਤਾਂ ਇੰਨੀ ਕੁ ਜ਼ਿਆਦਾ ਡਿਮਾਂਡ ਸੀਗੀ, ਇੰਨੀ ਪੂਰਨ ਯੋਗ ਮੰਗ ਸੀਗੀ, ਕਾਫੀ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਇਹਦੇ ਵਾਸਤੇ ਵੀ ਸਾਨੂੰ ਪੰਜਾਹ ਪਚਵੰਜਾ ਈ ਟਰੈਕਟਰ ਜ਼ਰੂਰ ਦਿਓ, ਪੰਜਾਹ ਪਚਵੰਜਾ ਈ ਟਰੈਕਟਰ ਜ਼ਰੂਰ ਦਿਓ ਵੀ ਅਸੀਂ ਇਹ ਟਰੈਕਟਰ ਲੈਣਾਗਾ। ਕਿਉਂ ਥ੍ਰੀ ਸਪੀਡ ਆ ਟਰੈਕਟਰ ਇਹ, ਥ੍ਰੀ ਸਪੀਡ ਤੇ ਹੈਗਾ ਟਰੈਕਟਰ ਇਹ, ਜੋ ਸਾਫ ਸੁਥਰੀ ਹਾਲਤ 'ਚ ਆ। ਇਹ ਕਿਸੇ ਵੀਰ ਨੇ ਟਰੈਕਟਰ ਲੈਣਾਗਾ, ਮਾੜਾ ਨੂੰ ਕਹਿ ਕੇ ਦੋ ਮਿੰਟ ਕੇ ਵੀਡੀਓ ਬਣਾਈ ਜਾਂਦੇ ਕਿਤੇ ਮਾੜੀ ਬਾਤ ਕੱਟ ਬਾਜੀ ਗਈ। ਬਹੁਤ ਵਧੀਆ ਸਾਫ ਹਾਲਤ 'ਚ ਆ ਟਰੈਕਟਰ ਇਹ। ਕਿਉਂ ਥ੍ਰੀ ਸਪੀਡ ਸੋਲਾਂ ਦੇ ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਆਉਂਦਾ ਇਹ, ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਆਉਂਦਾ। ਦੋ ਮਿੰਟ ਬੰਦ ਕਰੀ ਯਾਰ ਇਹਨੂੰ ਕਦੇ।
ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਆਉਂਦਾ ਹੈਗਾ। ਇਹ ਤਿੰਨ ਸਪੀਡ ਆ। ਕਿਸੇ ਭਰਾ ਨੇ ਟਰੈਕਟਰ ਲੈਣਾ, ਪੰਜਾਬ ਨੰਬਰ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਆ। ਬਹੁਤ ਵਧੀਆ ਸਾਫ਼ ਹਾਲਤ 'ਚ ਆ, ਬਹੁਤ ਜੈਨੂਅਨ ਟਰੈਕਟਰ ਆ। ਡਿਮਾਂਡ ਵੀ ਬਹੁਤ ਸੀ ਇਹਦੀ ਟਰੈਕਟਰ ਦੀ। ਕੱਲ੍ਹ ਹੀ ਟਰੈਕਟਰ ਹਜੇ ਆਪਾਂ ਕਿਸੇ ਵੱਡੇ ਟਰੈਕਟਰ ਦੇ ਵਿੱਚ ਕੱਟਿਆ ਹੈਗਾ। ਆਹ ਟਰੈਕਟਰ ਆ ਕੇ ਖੜਾ ਗਾ ਹਜੇ, ਮਤਲਬ ਧੋਤਾ ਨਹੀਂ, ਸਮਾਰਿਆ ਨਹੀਂ, ਕੁਛ ਨਹੀਂ, ਕੋਈ ਰੰਗ ਨਹੀਂ ਕਰਿਆ, ਕੁਛ ਨਹੀਂ, ਕਿਵੇਂ ਲਿਆ ਗਾ ਉਵੇਂ ਹੀ ਖੜਾ ਗਾ, ਉਵੇਂ ਹੀ ਖੜਾ ਗਾ। ਕਿਵੇਂ ਆਪਾਂ ਕੱਲ੍ਹ ਵਿੱਚ ਕੱਟਿਆ ਹੈਗਾ। ਕੱਲ੍ਹ ਹੀ ਆਇਆ, ਕੱਲ੍ਹ ਹੀ ਟਰੈਕਟਰ ਇਹ ਕੱਲ੍ਹ ਆਇਆ, ਟਰੈਕਟਰ ਕੱਲ੍ਹ ਹੀ ਆਇਆ ਨਾ? ਕੋਈ ਕਰਿਆ ਤਾਂ ਨਹੀਂ ਹੈਗਾ ਕੁਛ ਇਹਦਾ?
ਨਾ, ਕੁਛ ਨਹੀਂ ਕਰੇ, ਧੋਤਾ ਵੀ ਨਹੀਂ।
ਧੋਤਾ ਵੀ ਨਹੀਂ, ਧੋਤਾ ਵੀ ਨਹੀਂ। ਐਂ ਵੇਚਿਆ ਕਰਾਂਗੇ ਟਰੈਕਟਰ ਹੁਣ ਭਰਾਵੋ। ਵਿੱਚ ਜ਼ਿਮੀਂਦਾਰ ਕਹਿੰਦੇ ਵੀ ਸਾਨੂੰ ਲਿਬੜਿਆ ਕਿਬੜਿਆ ਵੀ। ਕਿੰਨੇ ਵੇਚਤੇ ਐਤਕੀ ਲਿਬੜੇ ਲਿਬੜੇ?
ਘੱਟੋ ਘੱਟ ਦਸ ਬਾਰਾਂ ਵੇਚਤੇ ਜੀ।
ਬਿਨਾਂ ਬਿਨਾਂ ਧੋਤੇ ਹਨਾ?
ਬਿਨਾਂ ਧੋਤੇ ਦਸ ਬਾਰਾਂ।
ਬਿਨਾਂ ਧੋਤੇ ਦਸ ਬਾਰਾਂ ਟਰੈਕਟਰ ਵੇਚਤੇ। ਕਿਉਂ ਇੰਨੀ ਕੁ ਕਿਰਪਾ ਤੁਹਾਡੀ, ਬਿਨਾਂ ਧੋਤੇ ਹੋਏ ਟਰੈਕਟਰ ਵੀ ਐਤਕੀ ਦਸ ਬਾਰਾਂ ਟਰੈਕਟਰ ਬਿਨਾਂ ਧੋਤੇ ਹੋਏ ਵੇਚਤੇ। ਕਿਉਂ ਗਾਹਕ ਜ਼ਿਆਦੇ ਸੀ, ਡਿਮਾਂਡ ਜ਼ਿਆਦੇ ਸੀ ਵੜੈਚ ਟਰੈਕਟਰ 'ਚ ਤੇ ਤੁਹਾਡਾ ਆਸ਼ੀਰਵਾਦ ਜ਼ਿਆਦੇ ਸੀਗਾ। ਕੋਈ ਚਾਲੀ ਬਿਆਲੀ ਪੰਤਾਲੀ ਟਰੈਕਟਰ ਵਿਕੇ ਤਾਂ ਹੀ ਵਿਕੇ ਆ ਭਰਾਵੋ ਵੜੈਚ ਟਰੈਕਟਰ ਦੇ। ਵੀ ਪੰਜਾਹ ਪਚਵੰਜਾ ਈ ਖਰੀਦਣ ਲਈ ਵੀ ਸੰਪਰਕ ਕਰ ਲਓ, ਚੁਰੰਜਾ ਪੰਜ ਖਰੀਦ ਲਓ, ਪੰਜਾਹ ਪੰਜਾਹ ਡੀ ਖਰੀਦ ਲਓ। ਇਹ ਜੌਂਡੀਅਰ ਆਪਣੇ ਕੋਲੇ ਇਹੀ ਖੜੇ ਆ। ਪਹਿਲਾਂ ਵਾਲੇ ਜੌਂਡੀਅਰ ਸਾਰੇ ਵਿਕ ਗਏ ਸੀ, ਇਕੱਲਾ ਆਹ ਰਹਿ ਗਿਆ ਸੀ ਉਹਦੇ ਵਿੱਚੋਂ ਤੇ ਇੱਕ ਚੁਰੰਜਾ ਪੰਜ ਰਹਿ ਗਿਆ ਸੀਗਾ। ਹੋਰ ਟਰੈਕਟਰ ਕੋਈ ਵੀ ਮੈਂ ਛੱਤੀ ਤੀਹ ਸੁਪਰ ਖਰੀਦਦੇ, ਛੱਤੀ ਤੀਹ ਇੱਕ ਪਾਸੇ ਲਾ ਦਿਓ ਗੱਲ ਚੰਗਾ, ਸਾਰੇ ਪਾਣੀ ਦੇ ਗਲਾਸ ਪਏ ਬਾਈ ਬਣ ਕੇ। ਛੱਤੀ ਤੀਹ ਖਰੀਦ ਲਓ, ਪਚਾਨਵੇਂ ਸੌ ਮੈਸੀ ਖਰੀਦ ਲਓ ਤੇ ਸੋਨਾਲੀਕਾ ਸੱਠ ਵਾਲਾ ਖਰੀਦ ਲਓ ਤੇ ਛੱਤੀ ਤੀਹ ਸਪੈਸ਼ਲ ਐਡੀਸ਼ਨ ਖਰੀਦ ਲਓ। ਕੋਈ ਵੀ ਟਰੈਕਟਰ ਖਰੀਦ ਲਓ, ਆਸਾਨ ਕਿਸ਼ਤਾਂ ਬਾਈ, ਕੋਈ ਪੈਸੇ ਨਹੀਂ ਇਕੱਠੇ ਦੇਣੇ, ਕੁਛ ਨਹੀਂ ਤੁਸੀਂ ਕਰਨਾ। ਆਪਣਾ ਤੁਹਾਡਾ ਰਿਕਾਰਡ ਸਹੀ ਹੋਵੇ ਤੇ ਆਸਾਨ ਕਿਸ਼ਤਾਂ 'ਚ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਕਿਸੇ ਵੀ ਭਰਾ ਨੇ ਖਰੀਦਣਾ। ਤੇ ਅੱਗੇ ਆ ਗਿਆ ਆਪਣੇ ਕੋਲੇ ਛੇ ਸੌ ਪਚਵੰਜਾ, ਛੇ ਸੌ ਪਚਵੰਜਾ ਫੋਰ ਵੀਲ 'ਚ, ਫੋਰ ਵੀਲ 'ਚ ਕਿਸੇ ਭਰਾ ਨੇ ਖਰੀਦਣਾ ਹੋਵੇ ਇਹ ਟਰੈਕਟਰ, ਐ ਮੰਨ ਲਓ ਜਮਾਂ ਨਵਾਂ ਟਰੈਕਟਰ, ਮੈਕੋ ਪੰਪ ਵਾਲਾ, ਮੈਕੋ ਪੰਪ ਵਾਲਾ ਟਰੈਕਟਰ ਆਪਣੇ ਕੋਲੇ ਆਇਆ ਹੋਇਆ ਹੈਗਾ। ਕਿਸੇ ਵੀਰ ਨੇ ਖਰੀਦਣਾ ਤਾਂ ਮੈਕੋ ਪੰਪ ਵਾਲਾ ਵੀ ਖਰੀਦ ਕੇ ਲਿਜਾ ਸਕਦੇ ਹੋ। ਕੋਈ ਵੀ ਹੋਰ ਟਰੈਕਟਰ ਖਰੀਦਣਾ, ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਓ ਤੇ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜੇ ਟਰੈਕਟਰ ਦੀ ਜਾਣਕਾਰੀ ਚਾਹੀਦੀ ਆ, ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ, thank you.